ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਪਾਤੜਾਂ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਿ- ਜਿੱਥੇ ਕਿ ਤਿੰਨ ਨਸ਼ਾ ਸਮਗਲਰਾਂ ਨੂੰ ਕਾਬੂ ਕੀਤਾ ਗਿਆ ਪੁਲਿਸ ਪਾਰਟੀ ਵੱਲੋਂ ਤੇ ਇਹਨਾਂ ਕੋਲੋਂ ਅ, ਪੰਤਾਲੀ ਪੰਤਾਲੀ ਗ੍ਰਾਮ ਹੀਰੋਇਨ ਹੈ ਜਿਹੜੀ ਉਹ ਬਰਾਮਦ ਹੋਈ ਹੈ ਤੇ ਇਹ ਅ, ਮੋਗੇ ਜ਼ਿਲ੍ਹੇ ਦੇ ਨੌਜਵਾਨ ਨੇ ਜਿਹੜੇ ਦੱਸੀ ਜਾਂਦੇ ਨੇ, ਜਿਹੜੇ ਇੱਥੇ ਬਾਰਡਰ ਕਰਕੇ ਇੱਥੇ ਨਸ਼ਾ ਤਸਕਰੀ ਕਰਨ ਲਈ ਆਉਂਦੇ ਨੇ। ਤੇ ਹੁਣ ਪੁਲਿਸ ਪਾਰਟੀ ਆ ਜਿਹੜੀ ਇਹਨਾਂ ਨੂੰ ਅ, ਕੋਰਟ ਦੇ ਵਿੱਚ ਪੇਸ਼ ਕਰਨ ਲਈ ਲੈ ਕੇ ਜਾ ਰਹੇ ਨੇ। ਅ, ਹਾਂਜੀ ਸਰ, ਇਹ ਇਹ, ਅ, ਨਸ਼ਾ ਤਸਕਰ ਨੇ ਜਿਹੜੇ, ਕਿੱਥੇ ਦੇ ਨੇ ਇਹ?
ਇਹ ਮੋਗਾ ਜ਼ਿਲ੍ਹੇ ਨਾਲ ਰਿਲੇਟਡ ਨੇ ਜੀ।
ਅੱਛਾ ਜੀ, ਤੇ ਕੀ ਕੁਝ ਬਰਾਮਦ ਹੋਇਆ ਇਹਨਾਂ ਕੋਲੋਂ?
ਇਹਨਾਂ ਕੋਲ ਕੱਲ੍ਹ ਪੰਤਾਲੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਠੀਕ ਹੈ ਸਰ, ਹੁਣ ਇਹਨਾਂ ਨੂੰ ਅ, ਕੋਰਟ ਲੈ ਕੇ ਚੱਲ।
ਮੈਡੀਕਲ ਕਰਵਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ।
ਹਾਂਜੀ ਹਾਂਜੀ।
ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਕੋਈ ਹੋਰ ਗੱਲ ਸਾਹਮਣੇ ਆਉਂਦੀ ਆ ਤਾਂ ਉਹਦੇ ਮੁਤਾਬਕ ਤਫਤੀਸ਼ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜ਼ਿਲ੍ਹਾ ਮੋਗੇ ਨਾਲ ਰਿਲੇਟਡ ਨੇ।
ਪੌਣੇ ਸੱਤ ਵਜੇ ਦੀ ਗੱਲ ਹੈ ਸ਼ਾਮ ਦੀ। ਮੁਕੱਦਮਾ ਨੰਬਰ ਇੱਕ ਸੌ ਸੱਤਰ ਮਿਤੀ ਦੋ ਅੱਠ ਚੌਵੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਪਾਤੜਾਂ ਦਰਜ ਹੋਇਆ। ਐਸਆਈ ਸਾਹਿਬ ਸਿੰਘ ਸਮੇਤ ਪੁਲਿਸ ਪਾਰਟੀ ਪੰਜ ਕਿੱਲਿਆਂ ਵਾਲੀ ਮੰਡੀ ਖੜ੍ਹ ਵੱਲ ਨੂੰ ਜਾ ਰਹੇ ਸੀ ਤਾਂ ਮੰਡੀ ਦੇ ਵਿੱਚ ਇੱਕ ਗੱਡੀ ਖੜ੍ਹੀ ਸੀ ਪੀ ਵੀ ਤੇਰਾਂ ਬਾਈ ਚੌਂਤੀ ਪੰਦਰਾਂ ਮਾਰਕਾ ਡਸਟਰ। ਤਿੰਨ ਬੰਦੇ ਉੱਥੇ ਖੜ੍ਹੇ ਸੀਗੇ, ਜਿਨ੍ਹਾਂ ਦੇ ਵਿੱਚ ਰਣਜੀਤ ਸਿੰਘ ਨੇ ਇੱਕ ਲਿਫਾਫਾ ਸਾਈਡ 'ਤੇ ਸਿੱਟਿਆ। ਜਦੋਂ ਸਾਹਿਬ ਸਿੰਘ ਨੇ ਸਮੇਤ ਪੁਲਿਸ ਪਾਰਟੀ ਚੈੱਕ ਕੀਤਾ ਤੇ ਉਹ ਲਿਫਾਫੇ ਦੇ ਵਿੱਚ ਪੰਤਾਲੀ ਗ੍ਰਾਮ ਹੈਰੋਇਨ ਮਿਲੀ ਹੈ।
ਕੀ ਨਾਂ ਸੀ, ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਜਾ ਰਹੇ ਸੀ ਜੀ?
ਇਹ ਪੁੱਛਗਿੱਛ ਪੜਤਾਲ ਜਾਰੀ ਹੈ।
ਕੀ ਮਾਮਲਾ ਦਰਜ ਕੀਤਾ ਜੀ? ਕਿੰਨਾ ਨੰਬਰ ਇਹ ਮੁਕੱਦਮਾ ਅੰਡਰ ਸੈਕਸ਼ਨ ਕੀ?
ਮੁਕੱਦਮਾ ਨੰਬਰ ਇੱਕ ਸੌ ਸੱਤਰ ਦੋ ਅੱਠ ਚੌਵੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀਐਸ।
ਕਿੱਥੋਂ ਦੇ ਰਹਿਣ ਵਾਲੇ, ਕੀ ਨਾਂ ਸੀ ਇਹਨਾਂ ਦੇ?
ਇਹ ਮੋਗਾ ਦੇ ਰਹਿਣ ਵਾਲੇ ਨੇ। ਨੰਬਰ ਇੱਕ ਤੇ ਰਣਜੀਤ ਸਿੰਘ ਪੁੱਤਰ ਬਲਕਾਰ ਸਿੰਘ, ਨੰਬਰ ਦੋ ਸੁਮਿਤ ਸਿੰਘ ਪੁੱਤਰ ਬੀਰਬਲ ਸਿੰਘ, ਸੁਖਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ। ਇਹ ਸਾਰੇ ਮੋਗਾ ਦੇ ਰਹਿਣ ਵਾਲੇ ਨੇ।
ਇਹਨਾਂ ਦਾ ਪਿਛਲਾ ਰਿਕਾਰਡ ਕੁਛ ਦੇਖਿਆ ਜੀ, ਕੀ ਹੈ?
ਇਹ ਨਹੀਂ ਪਤਾ।
ਹਾਂ, ਉਹ ਹੁਣ ਚੈੱਕ ਕਰ ਰਹੇ ਆ, ਚੈੱਕ ਕਰਕੇ ਤੁਹਾਨੂੰ ਹਾਂ ਪੇਸ਼ ਕਰਨੇ, ਰਿਮਾਂਡ ਮੰਗਾਂਗੇ, ਜਿੰਨਾ ਰਿਮਾਂਡ ਮਿਲੇਗਾ ਤੁਹਾਨੂੰ ਦੱਸਾਂਗੇ ਉਹਦੇ ਵਿੱਚ।
ਹੁਣ ਅੱਜ ਪੇਸ਼ ਕਰਨ ਤੋਂ ਰਿਮਾਂਡ ਲੈ ਕੇ ਜੀ ਹੋਰ ਚੇਤਾਵਨੀ ਕੀ ਹੈਗੀ ਨਸ਼ਾ ਤਸਕਰਾਂ ਨੂੰ ਜੀ?
ਚੇਤਾਵਨੀ ਨਸ਼ਾ ਤਸਕਰਾਂ ਨੂੰ ਇਹੀ ਹੈ ਵੀ ਜਿਹੜਾ ਵੀ ਇਹੋ ਜਿਹਾ ਗਲਤ ਕੰਮ ਕਰੂਗਾ, ਫੜਿਆ ਜਾਊਗਾ, ਉਹਦੇ ਖਿਲਾਫ ਕਾਰਵਾਈ ਹੋਊਗੀ।
Okay, thank you.
Okay sir.